ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ, ਪਿੰਡ ਮੰਨ ਸਕਦੇ ਹੋ ਦੋਸਤੋ, ਸ਼ਹਿਰ ਪੱਟੀ ਦੇ ਵਿੱਚ ਤੁਸੀਂ ਖਾਸ ਵਿਜ਼ਿਟ ਕਰਨੀ ਆ। ਪੱਟੀ ਸ਼ਹਿਰ ਵਿਜ਼ਿਟ ਕਰਕੇ ਦੋਸਤੋ ਕੁੱਲਿਆਂ ਨੂੰ ਜਿਹੜੀ ਸੜਕ ਜਾਂਦੀ ਹੈ, ਬਿਲਕੁਲ ਉਸ ਸੜਕ ਦੇ ਉੱਪਰ ਵੀਰ ਹੋਰਾਂ ਦਾ ਘਰ ਹੈਗਾ। ਤੇ ਪਸ਼ੂ ਜਿਹੜੇ ਦੋਸਤੋ ਸਾਰੇ ਜੀਂਦ ਹਰਿਆਣੇ ਦੇ ਪਸ਼ੂ ਆ, ਬਹੁਤ ਵਧੀਆ ਚੰਗੀ ਬਰੀਡ ਆ, ਮੋਹਰਾ ਦੇ ਪਸ਼ੂ ਨੇ, ਮੋਹਰਾ ਨਸਲ ਦੇ ਆ। ਤੇ ਨਾਲ ਦੀ ਨਾਲ ਜਿਹੜੀ ਦੋਸਤੋ ਇੱਕ ਫੀਡ ਹੈਗੀ ਆ, ਉਹ ਵੀ ਆਪਾਂ ਬਿਲਕੁਲ ਜਿਹੜੀ ਦੋਸਤੋ ਦੇਸੀ ਫੀਡ ਆ, ਠੀਕ ਹੈ ਜੀ, ਉਹਦੀ ਵੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਾਂਗੇ। ਉਹ ਵੀ ਜਿਹੜੀ ਦੋਸਤੋ ਦੁਕਾਨ ਕਹਿ ਲਈਏ ਵੀ ਇੱਕ ਡਿਸਟ੍ਰੀਬਿਊਟਰ ਕਹਿ ਲਈਏ, ਉਹ ਵੀ ਵੀਰ ਹੋਰਾਂ ਦੇ ਕੋਲ ਹੈਗਾ। ਸੋ ਨੇੜੇ ਤੇੜੇ ਵਾਲੇ ਏਰੀਏ ਦੇ ਜਿੰਨੇ ਵੀਰ ਵੀ ਹੈਗੇ ਆ, ਪੱਟੀ ਸ਼ਹਿਰ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਉਹ ਸਾਰੇ ਤੁਸੀਂ ਇਸ ਥਾਂ ਤੋਂ ਆ ਕੇ ਜਿਹੜੀ ਦੋਸਤੋ ਫੀਡ ਵੀ ਲੈ ਸਕਦੇ ਜੇ। ਤੇ ਪਸ਼ੂ ਤੁਹਾਨੂੰ ਇੱਕ ਜਿਹੜੀ ਆਪਾਂ ਇਹ ਝੋਟੀ ਦਿਖਾਉਣੀ ਆ, ਇਹ ਸੇਲ ਦੇ ਲਈ ਅਵੇਲੇਬਲ ਹੈਗੀ ਆ। ਬਹੁਤ ਵਧੀਆ ਚੰਗੀ ਮਿਲਕਿੰਗ ਵਾਲੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਲਾਂਗੇ। ਪਿਛਲੇ ਸੂਬੇ ਦਾ ਰਿਕਾਰਡ ਪੁੱਛ ਲਾਂਗੇ, ਪਿਛਲੇ ਸੂਬੇ ਮਿਲਕ ਕਿੰਨਾ ਸੀਗਾ, ਸੋ ਇਸ ਵਾਰ ਕਿੰਨਾ ਕੁ ਸਮਾਂ ਹਜੇ ਪਿਆ ਬਾਕੀ ਸੂਣ ਦੇ ਵਿੱਚ, ਪੂਰੀ ਗੱਲਬਾਤ ਕਰ ਲਾਂਗੇ। ਅੱਜ ਸਤਾਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ ਦੋ ਕੁ ਵਜੇ ਦਾ ਸਮਾਂ ਹੈ, ਦਿਨ ਲੈਂਦੀ ਆ। ਬਾਕੀ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਹਾਂ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ।
ਵੀਰ ਜੀ ਤਸਵੀਰ ਸਿੰਘ ਹੈ ਜੀ।
ਤਸਵੀਰ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਭਾਜੀ, ਜਿੱਦਾਂ ਲੋਕੇਸ਼ਨ ਆਪਾਂ ਦੱਸਦੀ ਹੈ ਵੀ ਬਿਲਕੁਲ ਪੱਟੀ ਸ਼ਹਿਰ ਪਹੁੰਚ ਕੇ ਕੁੱਲਿਆਂ ਵਾਲੀ, ਕੁੱਲੇ ਪਿੰਡ ਨੂੰ ਜਿਹੜੀ ਸੜਕ ਆਉਂਦੀ ਆ, ਉਸ ਸੜਕ ਦੇ ਉੱਪਰ ਆਪਣਾ ਘਰ ਹੈਗਾ,
ਹਾਂਜੀ ਹਾਂਜੀ, ਬੱਚਿਆਂ ਦਾ ਹਸਪੀਟਲ ਜਿਹੜਾ ਹੈ ਨਾ, ਉਹ ਤੋਂ ਗਾਲੇ ਬੰਨੇ ਆ।
ਬੱਚਿਆਂ ਵਾਲਾ ਹਸਪੀਟਲ। ਕੀ ਨਾਮ ਹਸਪੀਟਲ?
ਹਾਂ, ਗਿੱਲ ਬੱਚੇ, ਗਿੱਲ ਬੱਚਿਆਂ ਦਾ ਹਸਪੀਟਲ ਆ।
ਗਿੱਲ ਬੱਚਿਆਂ ਵਾਲਾ ਹਸਪੀਟਲ, ਬਿਲਕੁਲ ਨਾਲ ਹੀ ਆਪਣਾ ਨਿਵਾਸ ਹੈਗਾ।
ਹਾਂਜੀ ਹਾਂਜੀ ਹਾਂਜੀ, ਗੋਦਾਮ ਦੇ ਕੋਲੇ ਜੀ।
ਠੀਕ ਆ ਜੀ। ਅੱਛਾ ਇੱਕ ਭਾਜੀ ਇਹ ਦੱਸ ਦਿਓ ਵੀ ਜਿਹੜੇ ਪਸ਼ੂ ਆਪਣੇ ਆਪਾਂ ਆਹ ਦਿਖਾ ਰਹੇ ਆ, ਇਹ ਬਿਲਕੁਲ ਬਰੀਡ ਕਿਹੜੇ ਥਾਂ ਦੀ ਹੈ, ਕਿਸ ਜ਼ਿਲ੍ਹੇ ਦੀ, ਕਿਸ ਇਲਾਕੇ ਦੀ ਬਰੀਡ ਹੈ ਜੀ?
ਇਹ ਵੀਰ ਜੀ ਇਹ ਜੀਂਦ ਦੀ ਆ ਇਹ।
ਜੀਂਦ ਦੀ
ਹਾਂ, ਬਿੰਗਣੀ ਜਿਹੜਾ ਪਿੰਡ ਆ ਜਿੱਥੋਂ ਅਸੀਂ ਲੈ ਕੇ ਆਏ ਆ, ਰੋਹਤਕ ਦੇ ਜੀਂਦ ਦੇ ਸੰਨ ਦੇ ਵਿੱਚ ਆ।
ਲੈ ਕੇ ਆਂਦੀਆਂ। ਠੀਕ ਹੈ ਜੀ।
ਹਾਂ, ਅਸੀਂ ਉਹਨਾਂ ਦੀ ਵੀਡੀਓ ਵੀ ਦੇ ਦਿਆਂਗੇ ਤੁਹਾਨੂੰ, ਸ਼ੇਅਰ ਵੀ ਕਰ ਦਿਆਂਗੇ। ਆ ਵੀ ਝੋਟੀ ਅਸੀਂ ਜਿਹੜੀ ਇੱਕ ਲੱਖ ਤੇ ਸੱਠ ਹਜ਼ਾਰ ਦੀ ਲਈ ਆ।
ਅੱਛਾ ਜੀ।
ਉਹ ਪਰਲੀ ਝੋਟੀ ਵੀ ਇੱਕ ਲੱਖ ਸੱਠ ਹਜ਼ਾਰ ਦੀ ਲਈ, ਥੋੜੀ ਜਿਹੀ ਹੁਣ ਢਿੱਲੀ ਹੋ ਗਈ ਸੀ, ਬੁਖਾਰ ਜਿਹਾ ਚੜ ਗਿਆ ਪਰਸੋਂ ਚੌਥ ਨੂੰ।
ਅੱਛਾ ਜੀ। ਅੱਛਾ, ਉਹ ਝੋਟੀ ਥੋੜੀ ਹੌਲੀ ਲੱਗਦੀ ਹੈ ਪਰ ਰੇਟ ਤਾਂ ਜ਼ਿਆਦਾ।
ਹਾਂਜੀ ਹਾਂਜੀ, ਬੁਖਾਰ ਚੜ ਗਿਆ ਜੀ, ਤਿੰਨ ਚਾਰ ਪੀੜ ਨਾਲ ਭਿੱਜੀ ਰਹੀ ਆ।
ਅੱਛਾ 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 ਅੱਛਾ।
ਹਾਂਜੀ ਹਾਂਜੀ
ਬਾਕੀ ਇਹ ਮੱਝਾਂ ਤਾਂ ਚੰਗੀਆਂ ਖਾਸੀਆਂ ਵੱਡੀਆਂ ਨੇ।
ਹਾਂਜੀ।
ਤੇ
ਇੱਕ ਵੀਰ ਜੀ ਇਹਨਾਂ ਨੂੰ ਇਹੋ ਹੀ ਆ ਵੀ ਇਹ ਦੁੱਧੋਂ ਨਹੀਂ ਸੁੱਕਦੀਆਂ।
ਹੂੰ
ਇਹਨਾਂ ਨੂੰ ਆ ਇਹ ਮੱਝ ਨੂੰ ਹਾਲੇ ਵੀਹ ਪੱਚੀ ਦਿਨ ਹੋ ਗਏ ਛੱਡੀ ਨੂੰ, ਠੀਕ ਨਹੀਂ?
ਹੂੰ ਲਓ ਜੀ।
ਹਾਂ, ਇਹ ਚੀਜ਼ ਦੀ ਆਪਾਂ ਲਿਖ ਕੇ ਸਟਾਮ ਦੇ ਦਿਆਂਗੇ। ਆਹ ਝੋਟੀ ਵੀ ਚਲੋ ਮੈਂ ਸੇਲ ਨਹੀਂ ਕਰਦਾ, ਘਰੇ ਰੱਖੀ ਆ।
ਹੂੰ ਹਾਂਜੀ,
ਇਹ ਝੋਟੀ ਨੂੰ ਮੈਨੂੰ ਦਸ ਦਿਨ ਹੋ ਗਏ ਸੂਈ ਨੂੰ, ਇਹਦੇ ਦਸਾਂ ਦਿਨਾਂ ਨੂੰ ਦਿਨ ਪੂਰੇ ਹੁੰਦੇ ਦਸ ਤਰੀਕ ਨੂੰ।
ਠੀਕ ਹੈ ਜੀ।
ਇਹਨਾਂ ਜੀਂਦ ਦਾ ਇਹ ਵਾਧਾ ਹੈਗਾ, ਕੋਈ ਵੀਰ ਭਰਾ ਨੇ ਲੈਣੀ ਜੀਂਦੋਂ ਲਓ ਡੰਗਰ, ਦੁੱਧੋਂ ਨਹੀਂ ਸੁੱਕੂਗਾ ਭਾਵੇਂ ਜੋ ਮਰਜ਼ੀ ਹੋਏ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਵੀ ਇਹਨੂੰ ਸੁੱਕੇ ਟੀਕੇ ਲਾ ਕੇ ਅਸੀਂ ਦੁੱਧੋਂ ਸੁਕਾਇਆ।
ਅੱਛਾ, ਇੱਕ ਗੱਲ ਹੋਰ ਦੱਸੋ ਜੀ, ਮੰਨ ਲਓ ਹੁਣ ਕੋਈ ਭੈਣ ਭਰਾ ਚਲੋ ਵਪਾਰ ਦੀ ਲੈਣ, ਜਿਹੜੇ ਵਪਾਰੀਆਂ ਦੀ, ਤੁਹਾਡੇ ਤਾਂ ਪਸ਼ੂ ਚਲੋ ਘਰ ਦੇ ਨੇ, ਤੁਸੀਂ ਸ਼ੌਂਕੀਆ ਖਰੀਦੇ ਜੇ, ਤੇ ਕਿੰਨੇ ਕਿੰਨੇ ਕੁ ਸੂਬੇ ਇਹਦਾ ਦੁੱਧ ਪੀਤਾ ਆਪਾਂ?
ਹਾਂਜੀ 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 ਹਾਂਜੀ।
ਮੰਨ ਲਓ ਤੀਜਾ ਤੀਜਾ ਸੂਆ ਸੂਣਾ ਹੋਣੇ ਨੇ,
ਇਹਨੇ ਹਾਂਜੀ ਦੋ ਸੂਏ ਪੀ ਲਿਆ ਜੀ
ਤੇ ਪਹਿਲੇ ਸੂਬੇ ਕਿੰਨਾ ਕੁ ਦੁੱਧ ਚਵਾਤਾ ਆਪਦੇ?
ਇਹਨਾਂ ਜੀ। ਪਹਿਲੇ ਸੂਏ ਮੈਂ ਤੋਂ ਅਠਾਰਾਂ ਲੀਟਰ ਚੋਇਆ ਮੈਂ।
ਪਹਿਲੇ ਸੂਬੇ ਅਠਾਰਾਂ ਲੀਟਰ ਦੋਸਤੋ ਇਸ ਝੋਟੀ ਨੇ, ਉਦੋਂ ਝੋਟੀ ਸੀ ਉਦੋਂ ਦੁੱਧ ਜਿਹੜਾ ਅਠਾਰਾਂ ਲੀਟਰ ਦਿੱਤਾ। ਤੇ ਦੂਜੇ ਸੂਬੇ ਦੇ ਵਿੱਚ
ਹਾਂਜੀ, ਉਥੋਂ ਜੀਂਦ ਤੋਂ ਜੀਂਦ ਤੋਂ ਚਵਾ ਕੇ ਉਹਨਾਂ ਸਾਨੂੰ ਅਠਾਰਾਂ ਲੀਟਰ ਦਿੱਤਾ ਸੀ।
ਹੂੰ ਤੇ ਘਰੇ ਵੀ ਉਨਾ ਹੀ ਆ ਕੇ ਬਣਿਆ ਰਿਹਾ।
ਆ ਘਰੇ ਵੀ ਉਹਨਾਂ ਆਣ ਕੇ ਦਿੱਤਾ ਸਾਨੂੰ।
ਤੇ ਦੂਜੇ ਸੂਬੇ ਦਾ
ਹਾਂ, ਦੂਜੇ ਸੂਏ ਦਾ ਅਸੀਂ ਵੀਹ ਪਲੱਸ ਇਹਦੇ ਕੋਲ ਚੋਇਆ, ਵੀਹ ਇੱਕੀ।
ਵੀਹ ਇੱਕੀ।
ਹਾਂ, ਤੇ ਜੇ ਉਹ ਦੂਜੀ ਯੂਰੀਆ ਵਾਲੀ ਫੀਡ ਪਾ ਦਈਏ ਕਾਰਗਿਲ, ਫਿਰ ਤੇ ਬਾਈ ਲੀਟਰ ਤੱਕ ਚੋਲੋ, ਪਰ ਅਸੀਂ ਦੇਸੀ ਵੰਡ ਹੀ ਪਾਉਂਦੇ ਰਹੇ ਹਾਂ।
ਹਾਂ ਹੂੰ
ਦੇਸੀ ਵੀਹ ਤੋਂ ਨਹੀਂ ਸਾਡੇ ਕੋਲੋਂ ਮਰੀ।
ਅੱਛਾ ਭਾਜੀ ਤਸਵੀਰ ਸਿੰਘ ਜੀ, ਜਿਹੜੀ ਆਪਣੇ ਕੋਲ ਦੇਸੀ ਵੰਡ ਫੀਡ ਆਉਂਦੀ ਆ, ਉਹ ਕਿੰਨੇ ਕੁ ਸਮੇਂ ਲੰਮੇ ਤੋਂ ਆਪਣੇ ਕੋਲ ਆ ਰਹੀ ਹੈ ਤੇ ਆਪਾਂ ਆਪਦੇ ਪਸ਼ੂਆਂ ਦੇ ਉੱਤੇ ਵੀ ਵਰਤੀ ਆ?
ਹਾਂਜੀ ਹਾਂਜੀ ਹਾਂਜੀ, ਫੁੱਲ ਵਰਤੀ ਆ ਜੀ, ਮੈਂ ਸ਼ੁਰੂ ਤੋਂ ਵਰਤਦਾ ਆ।
ਠੀਕ ਆ ਜੀ।
ਉਹਦਾ ਭਾਜੀ ਇਹ ਆ ਵੀ ਜਦੋਂ ਅਗਲਾ ਵੰਡ ਟੀਕਾ ਭਰਾ ਦਈਦਾ ਮੱਝ ਨੂੰ, ਉਹ ਫਿਰ ਵੀ ਪੰਜ ਛੇ ਸੱਤ ਮਹੀਨੇ ਮਿਲਦੀ ਰਹਿੰਦੀ।
ਹਾਂਜੀ,
ਜਿੰਨਾ ਵੀ ਮੇਰੇ ਕੋਲ ਲੋਕਾਂ ਨੇ ਵੰਡ ਖੜਿਆ, ਸੱਤ ਮਹੀਨੇ ਮਿਲਦੀ ਗਈ।
ਠੀਕ ਹੈ ਜੀ।
ਜਿਹੜੀ ਕਾਰਗਿਲ ਆ ਜਾਂ ਸੀਜ਼ਿਆ ਤੇ ਦੋ ਤਿੰਨ ਮਹੀਨਿਆਂ ਦੇ ਵਿੱਚ ਡੰਗਰ ਨੂੰ ਨਿਚੋੜ ਦਿੰਦੀ ਆ।
ਬਿਲਕੁਲ ਖੋਰਦੀ ਅੰਦਰੋਂ ਵੀ।
ਹਾਂ, ਖੋਰਦੀ ਆ, ਤੇ ਮੁੜ ਕੇ ਦੁੱਧੋਂ ਡੰਗਰ ਸੁੱਕ ਕੇ ਫਿਰ ਛੜੀਆਂ ਹੀ ਵੱਜਣੀਆਂ।
ਤੇ ਜਿਹੜੇ ਇਹ ਫੀਡ ਇਹ ਪਸ਼ੂ ਨੂੰ ਅੰਦਰੋਂ ਵੀ,
ਇਹ ਛੜ ਨਹੀਂ ਇਹ ਛੜ ਨਹੀਂ ਮਾਰਨ ਦਿੰਦੀ, ਨਾ ਹੀ ਇਹਨੂੰ ਟੀਕਾ ਲਾਉਣ ਦੀ ਲੋੜ ਪਊਗੀ। ਇਹ ਇਹ ਦੇਸੀ ਵੰਡ ਬਿਲਕੁਲ ਸਹੀ ਕਰੂਗੀ ਜੀ,
ਹਾਂ ਅੰਦਰੋਂ ਵੀ ਸਿਹਤ ਹੀ ਆਪ ਕਰਦੀ ਆ ਪਸ਼ੂ ਨੂੰ, ਤੇ ਪਸ਼ੂ ਰਿਪੀਟ ਨਹੀਂ ਹੁੰਦਾ, ਤੇ ਪਸ਼ੂ ਠਹਿਰਦਾ ਵੀ ਸੌ ਪਰਸੈਂਟ ਆ ਤੇ ਬਣਦਾ ਵੀ ਉੱਤੋਂ ਪੂਰਾ।
ਰਿਪੀਟਰ ਨਹੀਂ ਹੁੰਦਾ। ਹਾਂਜੀ, ਤੇ ਡੰਗਰ ਵੀ ਕਾਲਾ ਕਰੂਗੀ। ਹਾਂਜੀ, ਉਹ ਬਹੁਤ ਡਾਕਟਰਾਂ ਦਾ ਵੰਡ ਤਿਆਰ ਹੋਇਆ, ਉਹਨਾਂ ਦੇਸੀ ਜਗੜ ਬੂਟੀਆਂ ਵੀ ਪਾਈਆਂ।
ਉਹ ਉਹ ਆਪਾਂ ਦਿਖਾ ਦਾਂਗੇ ਬਾਅਦ ਵਿੱਚ।
ਹਾਂਜੀ
ਸੋ ਦੋਸਤੋ, ਇੱਕ ਜਿਹੜੀ ਗੱਲ ਆ ਮੇਨ ਆ, ਇਹ ਜੀਂਦ ਦੇ ਪਸ਼ੂ ਵਿਖਾਉਣ ਦਾ ਮਕਸਦ ਇਹ ਆ ਵੀ ਇੱਕ ਬਰੀਡ ਤੁਹਾਨੂੰ ਵਿਖਾ ਦਿੰਦੇ ਆ, ਸਿੱਧੀ ਜਾ ਕੇ ਉੱਥੇ ਆਪ ਵਿਜ਼ਿਟ ਕਰਕੇ ਪਹੁੰਚ ਕਰਕੇ ਜਿਹੜੀ ਆ ਦੋਸਤੋ ਇਹ ਪਸ਼ੂ ਲੈ ਕੇ ਆਉਂਦੇ ਸੀਗੇ। ਦੂਜੇ ਸੂਬੇ ਦਾ ਤੁਹਾਨੂੰ ਰਿਜ਼ਲਟ ਦੱਸਦਾ ਵੀ ਦੂਜੇ ਸੂਬੇ ਦੇ ਵਿੱਚ ਵੀਹ ਕਿਲੋ ਇਸ ਮੱਝ ਨੇ ਦੁੱਧ ਪਾਇਆ। ਤੇ ਇਹਦਾ ਦਿਨ ਕਿੰਨੇ ਕੁ ਰਹਿ ਗਏ ਪੂਰੇ ਹੋਣ 'ਚ?
ਵੀਰ ਜੀ, ਅਜੇ ਪੰਜ ਦਿਨ ਲੈ ਜੂਗੀ ਇਹ, ਪੰਜ ਛੇ ਤੇ ਸੱਤ ਵੀ ਖੜ ਸਕਦੀ ਆ।
ਪੰਜ ਦਿਨ। ਠੀਕ ਆ ਜੀ, ਪੰਜ ਦਿਨ ਤਾਂ ਜਿਹੜੇ ਦੋਸਤੋ ਬਿਲਕੁਲ ਗਰੰਟਡ ਆ, ਬਾਕੀ ਸੱਤ ਦਿਨ ਵੀ ਲੈ ਲੈ ਕੇ ਜਾ ਸਕਦੀ ਆ।
ਹਾਂਜੀ,
ਬਾਕੀ ਥਣ ਲੇਵਾ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਆਰਡਰ ਜਿਹੜਾ ਦੋਸਤੋ ਪੂਰਾ ਜਦੋਂ ਤੋੜ ਕੇ ਦਿਖਾਇਆ ਤੁਹਾਨੂੰ ਉਦੋਂ ਪਤਾ ਲੱਗ ਜੂ। ਭਾਜੀ ਦੱਸਦਾ ਵੀ ਘੱਟੋ ਘੱਟ ਬੈਕ ਸਾਈਡ ਨੂੰ ਪੂਰਾ ਆਰਡਰ ਬਣਾ ਕੇ ਤਿਆਰ ਕਰਦੀ ਹੈ, ਕਿਉਂਕਿ ਵੀਹ ਅਠਾਰਾਂ ਵੀਹ ਲੀਟਰ ਵਾਲਾ ਜਿਹੜਾ ਪਸ਼ੂ ਆ ਉਹ ਆਰਡਰ ਤੋਂ ਹੀ ਪਛਾਣ ਹੋ ਜਾਂਦੀ ਹੈ ਵੀ ਕਿੰਨਾ ਜਿਹੜਾ ਦੋਸਤੋ ਤਿਆਰੀ ਦੇ ਵਿੱਚ ਆ।
ਠੰਡੀ ਸੁਭਾਅ ਦੀ ਐ ਨਹੀਂ ਗੱਲ, ਜਿਸ ਤਰ੍ਹਾਂ ਮਰਜ਼ੀ ਇਹਨੂੰ ਹੱਥ ਲਾਈ ਜਾਓ, ਜਿਸ ਤਰ੍ਹਾਂ ਮਰਜ਼ੀ ਇਹਨੂੰ ਚੋਈ ਜਾਓ।
ਹੂੰ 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 ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਹਾਈਟ ਫੁੱਲ ਬਟਾ ਫੁੱਲ ਵੱਡੀ ਆ,
ਇੱਕ ਉਂਗਲ ਜਿੱਡੀ ਧਾਰ, ਇੱਕ ਉਂਗਲ ਜਿੱਡੀ ਧਾਰ ਪੈਂਦੀ ਇਹਦੀ ਪੂਰੀ ਮੋਟੀ।
ਮੋਟੀ ਪੋਲੀ ਹੈ।
ਹਾਂ, ਆਹ ਥੋੜਾ ਜਿਹਾ ਥਣ ਮੋਟਾਪਨ ਰੱਖਦੀ, ਮੁੜ ਕੇ ਸਹੀ ਹੋ ਜਾਂਦਾ ਥੋੜਾ ਜਿਹਾ, ਦੋ ਕੈਂਚੀਆਂ ਥਣ ਜਿਹੜਾ ਇਹ ਲੰਮਾ ਆਹ ਜਿਹੜੀ ਚੀਜ਼।
ਠੀਕ ਹੈ। ਅੱਛਾ ਅੱਛਾ, ਇਹ ਲੰਬਾਈ ਦੇ ਵਿੱਚ ਜਿਹੜਾ ਉਲਟ ਬਹਿਣੀ ਵਾਲਾ ਅਗਲਾ ਥਣ ਇਹ ਲੰਬ
ਹਾਂ ਹਾਂ, ਬਾਕੀ ਚੋਇਆਂ ਨੂੰ ਆੜਾ ਐਡਾ ਹੈਗਾ ਬਣਿਆ ਸਹੀ ਹੋ ਜਾਂਦਾ ਬਿਲਕੁਲ, ਉਹ ਲੜੇ ਚੋਇਆਂ ਬਿਲਕੁਲ ਸਹੀ ਹੋ ਜਾਂਦਾ।
ਠੀਕ ਹੈ ਜੀ, ਥੋੜਾ ਮੋਟਾਈ ਦੇ ਵਿੱਚ ਹੋ ਜਾ ਪਿਆ ਹੈ।
ਹਾਂ, ਬਿਲਕੁਲ ਨਿਚੜ ਜੂਗੀ ਜੀ ਇਹ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂ,
ਲਓ ਵੀ ਦੋਸਤੋ, ਬਾਕੀ ਮਿਲਕ ਵੇਨ ਬਹੁਤ ਜ਼ਿਆਦਾ ਮੋਟੀ ਆ ਤੇ ਪੂਰੀ ਕੁਆਲਿਟੀ ਵਾਲੀ ਇਹ ਤੁਹਾਨੂੰ ਮੱਝ ਆਪਾਂ ਤੇਰੀ ਅੱਜ ਦਿਖਾ ਰਹੇ ਹਾਂ ਦੋਸਤੋ। ਬਿਲਕੁਲ ਜੀਂਦ ਦੀ ਜੰਪਲ ਆ, ਜੀਂਦ ਦੀ ਜੰਮੀ ਪਲੀ, ਤੇ ਤਿਆਰੀ ਜਦੋਂ ਪਹਿਲੇ ਸੂਬੇ ਦੀ ਹੋ ਗਈ ਸੀ ਤੇ ਫਿਰ ਇਸ ਘਰੇ ਆਈ ਆ। ਠੀਕ ਹੈ ਜੀ। ਸੋ ਖੋਲ ਕੇ ਤੋੜ ਕੇ ਦਿਖਾਉਣੇ ਆ। ਜੇਕਰ ਆਪਾਂ ਅੱਜ ਦੋ ਤਰੀਕ ਨੂੰ ਦਿਨ ਪੂਰੇ ਆ ਤੇ ਜੇ ਅੱਜ ਦੀ ਆਪਾਂ ਗੱਲਬਾਤ ਕਰੀਏ ਤਾਂ ਹਜੇ ਪੰਜ ਤੋਂ ਛੇ ਛੇ ਦਿਨ ਹਜੇ ਪਏ ਆ ਘੱਟੋ ਘੱਟ ਵੀ ਸੂਣ ਦੇ ਵਿੱਚ।
ਬਾਕੀ ਤੁਸੀਂ ਵੇਖ ਕੇ ਚੈੱਕ ਕਰੋ, ਹੈਵੀ ਬਾਡੀ weight ਆ, ਭਾਰੀ ਸਰੀਰਕ ਬਣਤਰ ਆ, ਥਣ ਚੱਡਾ ਜਿਹੜਾ ਦੋਸਤੋ ਤੁਸੀਂ ਆਹ ਦੇਖੋ ਜੀ, ਵਿਖਾਲਾ ਕਾਫੀ ਸੋਹਣਾ ਹੈ। ਤੇ ਆਹ ਲਓ, ਠੀਕ ਹੈ। ਹਾਂਜੀ, ਥੋੜ੍ਹਾ ਜਿਹਾ ਲੈ ਜੀ ਇੱਧਰ ਨੂੰ ਮੋੜ ਦਿਓ, ਅੱਗੋਂ ਵਿਖਾ ਦਈਏ। ਹਾਈਟ ਕੱਦ ਜਿਹੜਾ ਦੋਸਤੋ ਫੁੱਲ ਬੜਾ ਫੁੱਲ ਵੱਡੀਆਂ ਮੱਝਾਂ ਦੇ ਵਿੱਚ ਇਹ ਆਉਂਦੀ ਆ। ਸੋ ਬਾਕੀ ਜੀਂਦ ਵਾਲੇ ਪਸ਼ੂ ਜਿਹੜੇ ਵੀਰ ਖਰੀਦਦੇ ਨੇ, ਹਰਿਆਣੇ ਤੋਂ ਖਰੀਦਦੇ ਆ, ਉਹਨਾਂ ਨੂੰ ਨਾਰਮਲ ਪਤਾ ਲੱਗ ਜਾਊਗਾ, ਠੀਕ ਆ ਜੀ। ਤੇ ਆਹ ਮੱਝ ਆ ਦੋਸਤੋ ਵਿਕਾਊ ਆ, ਘੱਟੋ ਘੱਟ ਵੀ ਬਾਈ ਲੀਟਰ ਭਾਜੀ ਤਸਵੀਰ ਸਿੰਘ ਨੇ ਕਹਿਤਾ ਵੀ ਬਾਈ ਲੀਟਰ ਤੱਕ ਜਿਹੜਾ ਮਿਲਕ ਨੇ ਪਾਇਆ। ਫਿਲਹਾਲ ਨਾਰਮਲ ਫੀਡ ਪਾ ਲਓਗੇ ਅਠਾਰਾਂ ਉੱਨੀ ਵੀਹ ਵੀਹ ਲੀਟਰ ਦੀ ਜਿਹੜੀ ਆ ਕਪੈਸਿਟੀ ਆ ਇਸ ਮੱਝ ਦੀ ਰਹਿੰਦੀ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ। ਲੇਵਾ ਫਿਰ ਮੈਨੂੰ ਲੱਗਦਾ ਵੀ ਜਦੋਂ ਪੂਰੀ ਤਿਆਰੀ ਤੇ ਹੁੰਦੀ ਏ ਇੱਥੋਂ ਤੱਕ ਕੱਢੂ ਪਿਛਾਂ।
ਇਹ ਇੱਥੇ ਪਿਛਾਂਹ ਕੱਢੂ ਜੀ, ਇੱਥੇ। ਹਾਂ, ਪਿਛਾਂਹ ਇਹ ਪੂਰਾ ਇੱਥੋਂ ਤੱਕ ਜਾਊਗਾ, ਜੇ ਪੰਜ ਤੇ ਦਸ ਵੀ ਖੜ ਸਕਦੀ ਆ।
ਹੂੰ ਲਓ ਠੀਕ ਹੈ ਜੀ।
ਹਾਂ
ਲਓ ਵੀ ਦੋਸਤੋ, ਪਾ ਲਿਓ ਹੱਥ ਜਿਹੜੇ ਵੀਰ ਨੂੰ ਪਸੰਦ ਆਊਗੀ। ਟਿੱਪਣ ਬਿਲਕੁਲ ਜਿਹੜੀ ਇੱਕ ਨੰਬਰ ਹੋਊਗੀ, ਆਪਦੀ ਤਸੱਲੀ ਤੁਸੀਂ ਪੱਟੀ ਸ਼ਹਿਰ ਵਿਜ਼ਿਟ ਕਰਕੇ ਜ਼ਰੂਰ ਤਸੱਲੀ ਕਰ ਲਿਓ।
ਹਾਂਜੀ, ਥਣਾਂ 'ਚ ਕੋਈ ਪ੍ਰੋਬਲਮ ਆ, ਤਿੱਪਣ 'ਚ ਪ੍ਰੋਬਲਮ ਆ, ਮੈਂ ਤੇਲ ਖਰਚਾ ਦਊਂ ਤਾਂ ਅਗਲਾ ਭਾਵੇਂ ਸ਼ੱਕ ਦੀ ਤੇਲ ਖਰਚਾ ਉਸ ਵੇਲੇ ਮਿਲੂ ਉਹਨੂੰ।
ਬਿਲਕੁਲ ਜੀ ਬਿਲਕੁਲ, ਥਾਣਾ 'ਚ ਕੋਈ ਪ੍ਰੋਬਲਮ ਹੋਵੇ ਜਾਂ
ਹਾਂ, ਕੋਈ ਥਣਾਂ 'ਚ ਪ੍ਰੋਬਲਮ ਹੋਵੇ ਤੇ ਜੇ ਵੀਰ ਕੋਈ ਦੂਰੋਂ ਵੀ ਆਊਗਾ ਨਾ ਤੇ ਉਹ ਇੱਥੇ ਵੀਡੀਓ ਤੋਂ ਨਾ, ਤੂੰ ਇੱਥੇ ਆਣ ਕੇ ਉਹ ਮੱਝ ਚੈੱਕ ਕਰਕੇ ਮੱਝ ਖੜੇ, ਵੀਡੀਓ ਤੇ ਨਾ ਮੱਝ ਖੜੇ, ਇੱਥੇ ਚੋਕ ਤਸੱਲੀ ਕਰਕੇ ਪੂਰੀ ਫਿਰ ਮੱਝ ਖੜੇ।
ਹੂੰ ਹੂੰ ਜੀ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਆਪੋ ਆਪਣੀ ਬਰੀਡ ਦੇ ਉੱਪਰ, ਆਪੋ ਆਪਣੇ ਬਿਲਕੁਲ ਪਸ਼ੂ ਦੇ ਉੱਪਰ ਮਾਣ ਹੁੰਦਾ ਤੇ ਚੰਗੀ ਸੇਵਾ ਦੇ ਵਿੱਚ ਆ, ਕੋਈ ਨਾਰਮਲ ਸੇਵਾ ਦੇ ਵਿੱਚ ਨਹੀਂ ਗੀ। ਇੱਕ ਬਿਲਕੁਲ ਫੀਡ ਦਾ ਡਿਸਟ੍ਰੀਬਿਊਟਰ ਕਹਿ ਲਈਏ, ਉਹ ਵੀ ਹੋਣ ਦੇ ਬਾਵਜੂਦ ਫੀਡ ਜਿਹੜਾ ਦੋਸਤੋ ਗੱਫੇ ਖੁੱਲ੍ਹੇ ਪਏ ਆ, ਚੰਗੇ ਵੰਡ ਵਟੇ ਦੇ ਪਸ਼ੂ ਤਿਆਰ ਹੋਇਆ। ਤੇ ਅੱਛਾ ਨਾਰਮਲ ਭਾਜੀ ਇਹਨੂੰ ਮੰਨ ਲਓ ਵੀ ਅਠਾਰਾਂ ਵੀਹ ਲੀਟਰ ਤੁਸੀਂ ਚਵਾਈ ਕਰਦੇ ਰਹੇ ਤੇ ਵੰਡ ਦਿਹਾੜੀ ਦਾ ਕਿੰਨਾ ਕੁ ਪਾ ਦਿੰਦੇ ਰਹੇ ਜੀ?
ਇਹਨੂੰ ਵੰਡ ਜੀ ਸੱਤ ਅੱਠ ਕਿਲੋ।
ਸੱਤ ਅੱਠ ਕਿਲੋ।
ਹਾਂਜੀ, ਇਹਨੂੰ ਦਸ ਕਿਲੋ ਵੰਡ ਵੀ ਪਹੁੰਚਾ ਲੂਗੀ ਇਹ, ਪੰਦਰਾਂ ਕਿਲੋ ਤੱਕ ਵੀ ਵੰਡ ਇਹਨੂੰ ਧੱਕ ਦਿਓ, ਵਾਹ ਨਾ ਲੱਗੂ ਭਾਵੇਂ ਜੋ ਮਰਜ਼ੀ ਹੋ ਜੇ।
ਹੂੰ ਹੂੰ ਬਾਕੀ
ਆਹ ਆਹ ਪਿਆ ਮੇਰੇ ਕੋਲ ਵੰਡ, ਉਹ ਪਰਲੀ ਕੱਟੀ ਤਿਆਰ ਹੋਈ ਆ, ਉਹਨੂੰ ਦਸ ਕਿਲੋ ਵੰਡ ਪਾ ਦਿਓ, ਗਰੰਟੀ ਦਊਂ ਵੀ ਵਾਹ ਲੱਗ ਜੇ ਉਹਨੂੰ।
ਹੂੰ ਹੂੰ ਠੀਕ ਹੈ ਜੀ,
ਸਾਡੇ ਕੋਈ ਡੰਗਰ ਜਿੰਨਾ ਮਰਜ਼ੀ ਵੰਡ ਪਾ ਦਿਓ।
ਬਿਲਕੁਲ
ਇੱਕ ਮਿੰਟ ਤੁਹਾਨੂੰ ਵਿਖਾਦਾ, ਇਹ ਨਾ ਵੀ ਆਖੇ ਕੋਈ ਵੰਡ ਨਹੀਂ ਖਾਂਦੀ, ਵੰਡ ਵੀ ਖਾਊ।
ਠੀਕ ਹੈ ਜੀ। ਬਾਕੀ ਡਾਈਜੈਸ਼ਨ ਜਿਹੜਾ ਸਿਸਟਮ ਆ ਦੋਸਤੋ ਉਹ ਕਾਫੀ ਜ਼ਿਆਦਾ ਮਤਲਬ ਕਿ ਐਕਟਿਵ ਵਧੀਆ ਹੈਗਾ, ਠੀਕ ਹੈ ਜੀ,
ਕਈ ਵਾਰ ਬੰਦੇ ਕਈ ਵਾਰ ਬੰਦਾ ਧੋਖੇ 'ਚ ਬੰਦਾ ਆ ਜਾਂਦਾ, ਇਹ ਇਹ ਵੰਡ ਖਾਊਗੀ ਉਸ ਵੇਲੇ।
ਠੀਕ ਹੈ ਜੀ।
ਕਈ ਵਾਰ
ਤਗੜਾ ਡਾਈਜੈਸ਼ਨ ਜਿਹੜਾ ਸਿਸਟਮ ਜਿਹੜੇ ਪਸ਼ੂ ਦਾ ਹੋਵੇ। ਆਹ ਦੇਖੋ ਜੀ, ਠੀਕ ਆ, ਮੇਰੇ ਕਰਕੇ ਪਸ਼ੂ ਥੋੜ੍ਹਾ ਜਿਹਾ ਕਰਦਾ ਜ਼ਰੂਰ ਆ, ਠੀਕ ਆ।
ਹਾਂ ਹਾਂ
ਬਾਕੀ ਕਿਸੇ ਤਰ੍ਹਾਂ ਦਾ ਕੋਈ ਉਹ ਦਿੱਕਤ ਨਹੀਂ ਆਊਗੀ, ਠੀਕ ਹੈ ਜੀ। ਵੰਡ ਜਿਹੜਾ ਇਹ ਫੀਡ ਆ ਦੋਸਤੋ, ਇਹ ਵੀ ਦਿਖਾ ਦਾਂਗੇ ਆਪਾਂ ਤੇ ਕਿੱਦਾਂ ਦੀ ਫੀਡ ਆ, ਚੂਰੀ ਫੀਡ ਆ। ਸੋ ਪੱਟੀ ਸ਼ਹਿਰ ਦੇ ਜਿਹੜੇ ਮੇਰੇ ਵੀਰ ਖਾਸ ਤੌਰ ਤੇ ਨੇੜੇ ਬੰਨੇ ਇਲਾਕੇ ਵਾਲੇ ਆ, ਇੱਕ ਵਾਰੀ ਵਰਤਿਓ ਜ਼ਰੂਰ ਤੇ ਰਿਜ਼ਲਟ ਫੁੱਲ ਬੜਾ ਫੁੱਲ ਫੀਡ ਦਾ ਮਿਲੂਗਾ ਤੁਹਾਨੂੰ। ਤੇ ਘੱਟੋ ਘੱਟ ਵੀ ਬਾਈ ਕਹਿੰਦਾ ਵੀ ਤਿੰਨ ਚਾਰ ਮਹੀਨੇ ਜਾਂ ਤਿੰਨ ਚਾਰ ਗੱਟੇ ਵਰਤ ਕੇ ਇੱਕ ਵਾਰੀ ਦੱਸਿਓ ਜ਼ਰੂਰ। ਐਦਾਂ ਹੀ ਆ ਜੀ?
ਹਾਂਜੀ, ਤਿੰਨ ਕੱਟੇ ਜਾਂ ਚਾਰ ਵਰਤ ਕੇ ਵਰਤ ਕੇ ਵੇਖੋ, ਜੇ ਕੋਈ ਕੋਈ ਫਾਲਟ ਦੇਖਦਾ ਜਾਂ ਕੋਈ ਨਹੀਂ ਇਹਨੂੰ ਦੁੱਧ ਦੀ ਕੁਆਲਿਟੀ ਵੀ ਹੁੰਦੀ, ਬੇਸ਼ੱਕ ਦੀ ਨਾ ਖੜਿਓ।
ਹਾਂ ਬਿਲਕੁਲ
ਅਸੀਂ ਇੰਨਾ ਜ਼ਰੂਰ ਵੀ ਟੀਕਾ ਭਰਨ ਤੋਂ ਬਾਅਦ ਆ ਡੰਗਰ ਛੇ ਸੱਤ ਮਹੀਨੇ ਮਿਲੂਗਾ ਇਸ ਵੰਡ ਦੇਸੀ ਨਾਲ।
ਠੀਕ ਆ ਜੀ, ਉਹ ਵੰਡ ਵੀ ਦਿਖਾਵਾਂਗੇ।
ਹਾਂ,
ਅੱਛਾ ਇੱਕ ਭਾਜੀ ਤਸਵੀਰ ਸਿੰਘ ਜੀ, ਇਹਦਾ ਮੁੱਲ ਕੀ ਕਰਦੇ ਆ, ਡਿਮਾਂਡ ਕੀ ਰਹੂਗੀ ਜੀ?
ਮੁੱਲ ਭਾਜੀ ਜੇ ਤੇ ਆਪਾਂ ਜੀਂਦ ਦਾ ਮੁੱਲ ਲਾਈਏ ਤੇ ਦੋ ਲੱਖ ਰੁਪਈਏ ਦੀ ਮੱਝ ਆ।
ਹਾਂਜੀ,
ਤੁਹਾਨੂੰ ਪਤਾ ਆਪਣੇ ਪੰਜਾਬ 'ਚ ਲੋਕ ਰੇਟ ਨਹੀਂ ਭਰਦੇ, ਲੋਕ ਇੱਥੇ ਖੋਤੀ ਘੋੜਾ ਇੱਕੋ ਹੀ ਰੱਖਦੇ ਆ ਵੀ ਇਹ ਅਗਲਾ ਆਂਦਾ ਨਹੀਂ, ਇਹ ਇੱਧਰ ਦੀ ਇੱਧਰ ਰੇਟ ਨਹੀਂ ਭਰਦੇ ਆਪਣੇ।
ਬਸ ਬਸ ਬਸ। ਹੂੰ ਹੂੰ ਬਿਲਕੁਲ।
ਤੇ ਮੈਂ ਤਾਂ ਭਾਜੀ ਇਹਦੀ ਡੇਢ ਲੱਖ ਦੀ ਡਿਮਾਂਡ ਕੀਤੀ ਆ।
ਡੇਢ ਲੱਖ ਦੀ, ਠੀਕ ਆ ਜੀ।
ਹਾਂ, ਤੇ ਬਾਕੀ ਸਵਾ ਤੇ ਮੈਂ ਐਂਡ ਛੱਡਣੀ ਆ।
ਸਵਾ ਦੀ ਮਤਲਬ ਕਿ ਹਾਂ ਨਾ ਜਿਹੜੀ,
ਹਾਂ, ਸਵਾ ਤੋਂ ਥੱਲੇ ਜਿਹੜਾ ਇਹ ਉਹ ਕੁਐਸਟ ਵਾਲੀ ਗੱਲ ਆ ਵੀ ਮੈਂ ਨਹੀਂ ਘਟਾ ਸਕਦਾ।
ਬਿਲਕੁਲ ਸਵਾ ਲੱਖ ਦੀ ਦੋਸਤੋ ਜਿਹੜੀ ਹਾਂ ਨਾ ਹੋਊਗੀ। ਮੱਝ ਤੁਸੀਂ ਵੇਖ ਲਈ ਆ, ਪੂਰੀ ਚੰਗੀ ਆ ਹਰ ਪੱਖ ਤੋਂ, ਬਿਲਕੁਲ ਨੰਬਰ ਵਨ ਟੌਪ ਦੀ ਮੱਝ ਆ। ਆਰਡਰ ਕੁਆਲਿਟੀ ਬਿਲਕੁਲ ਤੁਸੀਂ ਇਹ ਸ਼ੇਪ ਵੇਖੋ, ਬਿਲਕੁਲ ਸੂਹ ਤੋਂ ਲੈ ਕੇ ਤੇ ਬਿਲਕੁਲ ਧੁੰਨ ਵਾਲੇ ਪਾਸੇ ਨੂੰ ਜਿਹੜਾ ਹਵਾਨੇ ਦਾ ਸਟਰਕਚਰ ਤਿਆਰ ਕਰਦੀ ਪਈ ਆ। ਤੇ ਪੰਜਾਂ ਸੱਤਾਂ ਦਿਨਾਂ 'ਚ ਦੋਸਤੋ ਕਮਾਲਾਂ ਕਰ ਲੂਗੀ, ਵੀ ਇਹ ਗੱਲ ਨਹੀਂ ਹੈਗੀ ਵੀ ਇੱਥੇ ਕ ਬਣੀ ਥਣੀ ਇੱਥੇ ਕ ਸੂਪੂਗੀ, ਕਿਉਂਕਿ ਪਸ਼ੂ ਜਿਹਨੇ ਦੋ ਸੂਏ ਬਿਲਕੁਲ ਚੋਏ ਨੇ ਉਹਨੂੰ ਪਤਾ ਵੀ ਕਿੰਨੀ ਕੁ ਬਣਦੀ ਹੋ ਸਕਦੀ ਹੈ।
ਹਾਂਜੀ
ਤੇ ਡੇਢ ਲੱਖ ਸਵਾ ਲੱਖ ਦੀ ਹਾਂ ਨਾ। ਤੇ ਇਸ ਤੋਂ ਅੱਛਾ ਭਾਜੀ ਤਸਵੀਰ ਸਿੰਘ ਜੀ, ਇੱਕ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੇ ਦਈਏ।
ਹਾਂਜੀ। ਅਠਾਨਵੇਂ ਇੱਕ ਸੌ ਬਵੰਜਾ ਚੌਦਾਂ ਛੇ ਸੌ ਅਠਾਹਠ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਤਸਵੀਰ ਸਿੰਘ, ਤੇ ਨੰਬਰ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਬਾਕੀ ਫੀਡ ਜਿਹੜੀ ਹੈਗੀ ਆ ਉਹ ਵੀ ਆਪਾਂ ਤੁਹਾਨੂੰ ਪੈਕੇਜ ਪੈਕਿੰਗ ਜਿਹੜੀ ਹੈਗੀ ਆ ਫੀਡ ਦੀ ਉਹ ਦਿਖਾ ਦਿੰਦੇ ਆ, ਰੇਟ ਬਿਲਕੁਲ ਵੀਡੀਓ ਦੇ ਵਿੱਚ ਦੱਸ ਦਿੰਦੇ ਆ। ਕਿਸੇ ਵੀਰ ਨੇ ਘਰ ਘਰ ਤੱਕ ਮੰਗਾਉਣੀ ਹੈ, ਨਾਲ ਲੱਗਦੇ ਪੱਟੀ, ਭਿੱਖੀਵਿੰਡ, ਖਾਲੜਾ ਏਰੀਆ, ਵਲਟੋਹਾ, ਇੱਧਰਲੀ ਸਾਈਡ ਖੇਮਕਰਨ ਵਾਲੀ ਸਾਈਡ, ਤੁਸੀਂ ਤਾਂ ਵੀ ਸੰਪਰਕ ਕਰ ਸਕਦੇ ਜੇ। ਘਰ ਤੱਕ ਜਿਹੜੀ ਹੈ ਪਹੁੰਚ ਵੀ ਹੋ ਜਾਊਗੀ। ਜਿੰਨਾ ਵਹੀਕਲ ਦਾ ਖਰਚਾ ਹੋਇਆ ਦੋਸਤੋ ਉਹ ਉਸ ਤੋਂ ਲਹਿਦਾ ਐਕਸਟਰਾ ਚੀਜ਼ ਤੇ ਲੱਗ ਸਕਦਾ। ਠੀਕ ਆ, ਆਜੋ ਜੀ ਉਹ ਵੀ ਦਿਖਾ ਦਿੰਦੇ ਹਾਂ। ਸੋ ਦੋਸਤੋ ਬਿਲਕੁਲ ਤੁਸੀਂ ਫਲੈਕਸ ਵਗੈਰਾ ਵੇਖ ਸਕਦੇ ਠੀਕ ਹੈ ਜੀ। ਪੰਸਾਰੀ ਦੇਸੀ ਵੰਡ, ਦੇਸੀ ਜੜੀ ਬੂਟੀਆਂ ਨਾਲ ਸਪੈਸ਼ਲ ਵੰਡ ਤਿਆਰ ਕੀਤਾ ਜਾਂਦਾ, ਘਰ ਵਿੱਚ ਵੰਡ ਰੱਖਿਆ ਜਾਂਦਾ। ਸੋ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਚੌਦਾਂ ਛੇ ਸੌ ਅਠਾਹਠ ਨੰਬਰ ਵੀ ਤੁਸੀਂ ਦੇਖ ਸਕਦੇ ਜੇ, ਠੀਕ ਹੈ ਜੀ। ਤੇ ਭਾਜੀ ਦਾ ਨਾਮ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਹੋ ਤਸਵੀਰ ਸਿੰਘ ਜੀ ਹੈਗਾ, ਠੀਕ ਆ। ਤੇ ਬੱਚਿਆਂ ਵਾਲਾ ਹਸਪੀਟਲ ਬਿਲਕੁਲ ਨੇੜੇ ਆ, ਗਿੱਲ ਹਸਪੀਟਲ ਬੱਚਿਆਂ ਵਾਲਾ ਬਿਲਕੁਲ ਲਾਗੇ ਆ। ਸੋ ਫੀਡ ਬਾਰੇ ਆਪਾਂ ਥੋੜ੍ਹੀ ਜਾਣਕਾਰੀ ਲੈ ਲੈਂਦੇ ਆ, ਤੁਹਾਨੂੰ ਰੇਟ ਵੀ ਦੱਸ ਦਿਆਂਗੇ ਤੇ ਪੈਕਿੰਗ ਜਿਹੜੀ ਹੈ ਖੋਲੀ ਉਹ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਬਾਕੀ ਆਹ ਜਿਹੜੀ ਪੈਕਿੰਗ ਇਸ ਫੀਡ ਦੀ ਆਉਂਦੀ ਹੈ, ਠੀਕ ਹੈ ਜੀ, ਦੇਸੀ ਫੀਡ ਆ, ਬਿਲਕੁਲ ਦੇਸੀ ਅਨਾਜ ਜਿਹੜੇ ਆਪਾਂ ਕਹਿ ਲਈਏ ਵੀ ਦੇਸੀ ਅਨਾਜ ਆ, ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਕਹਿ ਲਈਏ ਕੈਮੀਕਲ, ਫਰਟੀਲਾਈਜ਼ਰ ਜਾਂ ਯੂਰੀਆ, ਇਹ ਚੀਜ਼ਾਂ ਦੀ ਮਾਤਰਾ ਕੋਈ ਨਾ ਮਾਤਰ ਹੋ ਸਕਦੀ ਹੈ, ਬਾਕੀ ਹੁੰਦੀ ਜ਼ਰੂਰ ਹੋ ਸਕਦੀ ਹੈ, ਬਾਕੀ ਨਾ ਮਾਤਰ ਆ। ਬਾਕੀ ਡਿਟੇਲ ਆਪਾਂ ਲੈ ਲੈਂਦੇ ਹਾਂ। ਸਰਵੋਤਮ ਕੁਆਲਿਟੀ ਸੰਤੁਲਿਤ ਪਸ਼ੂ ਖੁਰਾਕ ਆ, ਇੱਕ ਹਜ਼ਾਰ ਨੰਬਰ, ਠੀਕ ਹੈ ਜੀ। ਆਹ ਦੇਖੋ, ਬਾਕੀ ਆਪਾਂ ਤੁਹਾਨੂੰ ਫੀਡ ਖੁੱਲੀ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ।
ਇਹ ਬਿਲਕੁਲ ਚੂਰੀ ਹੈ ਜੀ, ਠੀਕ ਹੈ, ਚੂਰੀ ਹੈ। ਤੇ ਥੋੜ੍ਹੀ ਜਿਹੀ ਹੋਰ, ਕਿਉਂਕਿ ਜਿੰਨੀ ਬਰੀਕ ਹੋਵੇ ਚੀਜ਼ ਉਹਦੀ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਕਿੰਨੀ ਕੁਆਂਟਿਟੀ ਦੇ ਵਿੱਚ ਆ, ਕਿੰਨੀ ਮਾਤਰਾ ਦੇ ਵਿੱਚ ਆ। ਥੋੜ੍ਹੀ ਮੋਟੀ ਵੀ ਫੀਡ ਦਿਖਾ ਦਾਂਗੇ। ਉਹਦੇ ਵਿੱਚ ਜਿਹੜੇ ਦੋਸਤੋ ਇਹ ਗ੍ਰੈਂਡ ਜ਼ਿਆਦਾ ਹੋਈ ਆ, ਇਹ ਤੁਸੀਂ ਵੇਖ ਲਓ ਬਿਲਕੁਲ ਚੂਰੀ ਹੈ ਜੀ, ਬਰੀਕ। ਇਸ ਤੋਂ ਬਾਅਦ ਆਹ ਮੋਟੀ ਆ ਗਈ ਆ, ਠੀਕ ਹੈ। ਇਹਦੇ 'ਚ ਮੋਟੇ ਤੌਰ 'ਤੇ ਪਤਾ ਲੱਗ ਜੂਗਾ ਵੀ ਕਿਹੜੇ ਕਿਹੜੇ ਅਨਾਜ ਦੀ ਵਰਤੋਂ ਜਿਹੜੀ ਹੈ ਕੀਤੀ ਗਈ ਆ। ਮੱਕਾ ਦਿਸ ਰਿਹਾ ਇਹਦੇ 'ਚ, ਬਿਲਕੁਲ ਖਲ ਦਿਸ ਰਹੀ ਹੈ ਦੋਸਤੋ, ਠੀਕ ਹੈ, ਬਨੌਲਾ ਖਲ ਦਿਸ ਰਹੀ ਆ, ਛੋਲਿਆਂ ਦਾ ਛਿਲਕਾ ਦਿਸ ਰਿਹਾ, ਮੱਕੀ ਆ, ਬਾਕੀ ਕੌੜੀ ਖਲ ਸਰ੍ਹੋਂ ਦੀ ਦਿਸ ਰਹੀ ਆ, ਬਾਕੀ ਹੋਰ ਨਿੱਕੇ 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 ਜਿਹੜੇ ਦੋਸਤੋ ਜਿੰਨੇ ਵੀ ਆਪਾਂ ਕਹਿ ਲਈਏ ਅਨਾਜ ਕਹਿ ਲਈਏ, ਠੀਕ ਹੈ ਜੀ, ਉਹਨਾਂ ਦੀ ਮਾਤਰਾ ਉਹ ਵੀ ਕਾਫੀ ਹੈ ਜੀ, ਠੀਕ ਹੈ। ਜਿਵੇਂ ਸੋਇਆ ਹੋ ਗਈ ਆ, ਠੀਕ ਹੈ ਜੀ, ਤੇ ਪਾਲਸ਼ ਹੋ ਗਈ ਆ, ਇਹ ਚੀਜ਼ਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਬੈਲੈਂਸਡ ਫੀਡ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ। ਆਹ ਦੇਖੋ। ਅੱਛਾ ਭਾਜੀ ਤਸਵੀਰ ਸਿੰਘ ਜੀ, ਇਹ ਆਪਣੇ ਕੋਲ ਪੈਕਿੰਗ ਹੈਗੀ ਆ ਜਿਹੜੀ ਆਪਣੀ ਫੀਡ, ਮਤਲਬ ਕਿ ਦੇਸੀ ਫੀਡ ਤਿਆਰ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਡਿਲੀਵਰੀ ਮਤਲਬ ਆਪਣੇ ਕੋਲ ਇਕੱਠੇ ਕਿੰਨੇ ਕੁ ਗੱਟੇ ਆ ਜਾਂਦੇ ਆ, ਕਿੰਨੀ ਕੁ ਇਹਦੀ ਮਤਲਬ ਸੇਲਿੰਗ ਕਿੰਨੀ ਕੁ ਹੈਗੀ ਪੱਟੀ ਸ਼ਹਿਰ ਦੀ ਗੱਲ ਕਰੀਏ?
ਵੇਖੋ ਜੀ, ਆਪਣਾ ਡੇਢ ਸੌ ਤੋੜਾ ਲੱਗ ਜਾਂਦਾ।
ਡੇਢ ਸੌ ਤੋੜਾ।
ਹਾਂ, ਡੇਢ ਦੋ ਸੌ ਦੇ ਕਰੀਬਨ। ਸਾਡੇ ਕੋਲ ਇੱਕ ਪੰਸਾਰੀ ਵੰਡ ਆਉਂਦਾ, ਉਹ ਅੱਜ ਖਤਮ ਹੋਇਆ, ਉਹ ਸੌ ਗੱਟੂ ਆਉਣ ਵਾਲਾ।
ਹਾਂਜੀ
ਬਸ ਅਸੀਂ ਤਾਜ਼ਾ ਮਾਲ ਹੀ ਲਵਾਉਣੇ ਉਸ ਹਿਸਾਬ ਨਾਲ ਹੀ ਵੀ ਨਾਲੋਂ ਨਾਲ ਜਿਹੜੀ ਕੁਆਲਿਟੀ ਡਾਊਨ ਨਾ ਹੋ ਜੇ।
ਹਾਂਜੀ ਹਾਂਜੀ। ਹੂੰ
ਇਹ ਨਹੀਂ ਵੀ ਮਹੀਨਾ ਵੰਡ ਰੱਖ ਛੱਡੋ ਜਾਂ ਸਾਡੇ ਵੰਡ ਨੂੰ ਸੁਸਰੀ ਕਿਤੇ ਲੱਗੀ, ਉਹ ਸੁਸਰੀ ਦਾ ਦਾਣਾ ਵਿਖਾ ਦਿਓ ਕਿਤੇ।
ਹੂੰ
ਅਸੀਂ ਉਹਨਾਂ ਕੁ ਮਾਲ ਮੰਗਾਉਣਾ ਜਿੰਨਾ ਲੱਗ ਜਾਣਾ।
ਜਿੱਡੀ ਕੁ ਲਾਗਤ ਆ ਜਾਣੀ ਆ ਉਨੀ ਕੁ ਮੰਗਾਉਣੀ ਪਿੱਛੋਂ।
ਹਾਂ, ਸੌ ਗੱਟੂ ਇਹ ਮੰਗਾਉਣਾ, ਇਹ ਖਤਮ ਹੋਣ ਵਾਲਾ। ਇਹ ਹੁਣ ਪੰਸਾਰੀ ਵੰਡ ਜਿਹੜਾ ਉਹ ਆਉਣ ਵਾਲਾ ਸਾਡੇ ਕੋਲੇ, ਉਹ ਇੱਕ ਦੋ ਦਿਨਾਂ ਤੱਕ ਉਹ ਆ ਜਾਣਾ।
ਠੀਕ ਆ, ਠੀਕ ਆ।
ਹਾਂ
ਜਿਹੜੀ ਜਿਹੜਾ ਇਹ ਇਹ ਜਿਹੜੀ ਇਹ ਪੈਕਿੰਗ ਆ ਜੀ, ਇਹ ਪੈਕਿੰਗ ਦਾ ਰੇਟ ਕੀ ਆ?
ਹਾਂਜੀ
ਮਤਲਬ ਕਿ ਭਰਤੀ ਤਾਂ ਇਹਦੀ ਪੰਜਾਹ ਕਿਲੋ ਆ, ਤਾਂ ਰੇਟ ਇਹਦਾ ਕੀ ਹੋਊਗਾ, ਕਿੰਨੇ ਕੁ?
ਹਾਂਜੀ। ਇਹਦਾ ਜੀ ਚੌਦਾਂ ਸੌ ਰੁਪਈਆ ਰੇਟ ਹੈ ਜੀ।
ਨੈਟ ਚੌਦਾਂ ਸੌ।
ਹਾਂਜੀ ਹਾਂਜੀ
ਠੀਕ ਆ ਜੀ, ਚੌਦਾਂ ਸੌ ਰੁਪਈਆ ਦੋਸਤੋ ਨੈਟ ਰੇਟ ਆ। ਤੇ ਮਤਲਬ ਇਹ ਵੀ ਬੰਦਾ ਘੱਟੋ ਘੱਟ ਵੀ ਚਾਰ ਪੰਜ ਗੱਟੇ ਪਾ ਕੇ ਇੱਕ ਵਾਰੀ ਵੇਖੇ ਜ਼ਰੂਰ, ਫਰਕ ਉਹਨੂੰ ਨਜ਼ਰ ਆਊਗਾ।
ਹਾਂਜੀ ਹਾਂਜੀ ਹਾਂਜੀ। ਇੱਕ ਟੀਕਾ ਭਰਾਉਣ ਤੋਂ ਬਾਅਦ ਆ ਵੇਖੋ ਜੀ, ਇਹ ਦੇਸੀ ਵੰਡ ਨਾਲ ਵੀ ਤੁਹਾਡਾ ਆਸਾਨ ਨਹੀਂ ਕਰੂ, ਚਾਰ ਪੰਜ ਮਹੀਨੇ ਛੇ ਮਹੀਨੇ ਮਿਲੂਗੀ।
ਹੂੰ
ਇਹ ਨਹੀਂ ਵੀ ਆਪਾਂ ਦੂਜੀਆਂ ਫੀਡਾਂ ਪਾ ਕੇ ਤਿੰਨਾਂ ਕੁ ਮਹੀਨਿਆਂ ਬਾਅਦ ਛੜਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਹੂੰ ਹੂੰ
ਉਹ ਕੋਲ ਡੰਗਰ ਨਿਚੋੜ ਦਿੰਦੇ ਆ, ਮੁੜ ਕੇ ਹਾਰਮੋਨ ਖਤਮ ਹੋ ਜਾਂਦੇ ਆ, ਮੁੜ ਕੇ ਉਹ ਦੁੱਧ ਨਹੀਂ ਮਿਲਣਾ।
ਹੂੰ ਨਾਲੇ ਇਹਨੇ ਦੁੱਧ ਵੀ ਦੇਣਾ ਤੇ ਪਸ਼ੂ ਦੀ ਸਿਹਤ ਵੀ ਪੂਰੀ ਬਰਕਰਾਰ ਰੱਖਣੀ ਹੈ।
ਹਾਂ, ਇਹਦਾ ਡੰਗਰ ਵੀ ਕਾਲਾ ਹੋਊਗਾ। ਤੇ ਜਿਹਦੀ ਝੋਟੀ ਕੋਈ ਖਲੋਂਦੀ ਨਹੀਂ, ਉਹ ਦੋ ਤੋੜੇ ਪਾ ਕੇ ਵੇਖ ਲੈ ਚੈੱਕ ਕਰਕੇ, ਤੇ ਮੁੜ ਕੇ ਉਹ ਸਾਨੂੰ ਸੱਦ ਲਵੇ, ਉਹ ਟੀਕਾ ਵਾਛੀ ਅਸੀਂ ਖਿਲਾਰ ਕੇ ਦੇਵਾਂਗੇ ਮੱਝ।
ਹੂੰ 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 ਠੀਕ ਆ।
ਝੋਟੀ ਜਿਹੜੀ ਬਾਰ-ਬਾਰ ਰਿਪੀਟਰ ਹੁੰਦੀ ਆ, ਠੀਕ ਨਹੀਂ, ਉਹ ਦੋ ਤਿੰਨ ਤੋੜੇ ਇੱਕ ਵਾਰੀ ਉਹਨੂੰ ਚਾਰ ਦੇ, ਭਾਵੇਂ ਉਹ ਫੰਡਰ ਆ ਤੇ ਭਾਵੇਂ ਉਹ ਸੂਈ ਆ, ਠੀਕ ਆ।
ਹੂੰ ਠੀਕ ਹੈ ਜੀ, ਠੀਕ ਹੈ,
ਉਸ ਤੋਂ ਬਾਅਦ ਸਾਨੂੰ ਫੋਨ ਕਰੇ, ਅਸੀਂ ਉਹ ਝੋਟੀ ਖਿਲਾਰ ਕੇ ਦੇਵਾਂਗੇ। ਉਸ ਗੱਲ ਦੀ ਅਸੀਂ ਗਰੰਟੀ ਦਿੰਦੇ ਹਾਂ, ਠੀਕ ਨਹੀਂ ਵੀ ਸਾਡੇ ਦੋ ਤਿੰਨ ਵੰਡ ਦੇ ਤੋੜੇ ਪਾਏ ਤੇ ਖਲੋਤੀ ਕਿਉਂ ਨਹੀਂ ਭਲਾ, ਠੀਕ ਨਹੀਂ।
ਠੀਕ ਹੈ ਜੀ। ਬਿਲਕੁਲ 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 ਜੀ, ਬਿਲਕੁਲ
ਕਈ ਵਾਰ ਡੰਗਰ ਨੂੰ ਕਈ ਪ੍ਰੋਬਲਮਾਂ ਹੋ ਜਾਂਦੀਆਂ, ਬਾਕੀ ਵੰਡ ਆਪਣੇ ਨਾਲ ਸਾਰੀਆਂ ਪ੍ਰੋਬਲਮਾਂ ਖਤਮ ਹੋਣਗੀਆਂ।
ਬਿਲਕੁਲ ਸਹੀ ਹੈ ਜੀ। ਸੋ ਦੋਸਤੋ ਹਾਂਜੀ,
ਬਾਕੀ ਉਹ ਦੱਸਣਾ ਮੈਨੂੰ ਚੇਤਾ ਭੁੱਲ ਗਿਆ, ਏ ਬੀ ਸੀ ਦਾ ਟੀਕਾ ਮੈਂ ਭਰਾਇਆ ਧਰੋਨਾ ਦਾ, ਧਰੋਨਾ ਦਾ ਸਾਰੇ ਡੰਗਰਾਂ ਨੂੰ ਏ ਬੀ ਸੀ ਕੰਪਨੀ ਦਾ, ਹਾਂ, ਧਰੋਨਾ ਦਾ ਟੀਕਾ ਤਿੰਨਾਂ ਡੰਗਰਾਂ ਨੂੰ ਮੈਂ ਭਰਾਇਆ।
ਠੀਕ ਹੈ, ਧਰੋਨਾ ਦਾ, ਧਰੋਨਾ ਬੁੱਲ ਦਾ, ਏ ਬੀ ਸੀ ਦਾ, ਏ ਬੀ ਸੀ ਹੈ ਬਿਲਕੁਲ। ਠੀਕ ਹੈ। ਅੱਗੇ ਬੱਚਾ ਵੀ ਚੰਗਾ ਪਾਉਣ ਦੀ ਸੰਭਾਵਨਾ ਹੋ ਜਾਂਦੀ, ਚਾਹੇ ਫੀਮੇਲ ਆ ਜਾਏ ਚਾਹੇ ਮੇਲ ਆ ਜਾਏ। ਠੀਕ। ਇਸ ਤੋਂ ਭਾਜੀ ਤਸਵੀਰ ਸਿੰਘ ਹੋਰ ਕੁਝ ਕਹਿਣਾ ਇਸ ਫੀਡ ਬਾਰੇ? ਬਾਕੀ ਰੇਟ ਤਾਂ ਤੁਸੀਂ ਦੱਸਤਾ।
ਇਹ ਫ ਆ ਇਹ ਤਾਂ ਔਲਾ, ਇਹ ਸਤਵਾਰ ਆ, ਹਲਦੀ ਆ, ਇਹ ਨਿਕਸੂ ਦੇ ਨਾਲ ਤਿਆਰ ਉਹ ਕਰਦੇ ਆ ਵੀ ਡੰਗਰ ਦੇ ਅੰਦਰ ਫੰਕਸ਼ਨ ਨਹੀਂ ਰਹਿਣ ਦੇਣੀ, ਭਾਵੇਂ ਜੋ ਮਰਜ਼ੀ ਹੋ ਜੇ।
ਹਾਂਜੀ। ਹੂੰ, ਮਤਲਬ ਜੜੀ ਬੂਟੀਆਂ, ਦੇਸੀ ਜੜੀ ਬੂਟੀਆਂ। ਹੂੰ, ਤੇ ਦੇਸੀ ਜੜੀ ਬੂਟੀ ਜੀ।
ਵੀ ਥਣਾਂ ਨੂੰ ਵੀ ਐਟਨੈਸ ਜਿਹੜੀ ਘੱਟ ਆਉਂਦੀ ਆ ਇਹਦੇ ਦੇ ਨਾਲ, ਸੌ ਦੇ ਵਿੱਚੋਂ ਕੋਈ ਦੋ ਇੱਕ ਦੋ ਡੰਗਰਾਂ ਨੂੰ ਆਊਗੀ, ਪਹਿਲੀ ਗੱਲ ਤੇ ਆਊਗੀ ਨਹੀਂ ਦੇਸੀ ਵੰਡ ਸਾਡੇ ਨਾਲ, ਇਹ ਨਹੀਂ ਸਾਡੀ ਗਰੰਟੀ ਆ।
ਹੂੰ ਜੀ। ਹੂੰ
ਬਾਕੀ ਜੇ ਕੋਈ ਮੱਝ ਡਾਕਟਰਾਂ ਤੋਂ ਵੇਹਰੀ ਆ ਵੀ ਨਹੀਂ ਖਲੋਂਦੀ ਤੇ ਉਹ ਵੰਡ ਖੜ ਕੇ ਪਾਵੇ ਤੇ ਮੁੜ ਕੇ ਸਾਨੂੰ ਦੱਸੇ ਵੀ ਆਹ ਬਈ ਖਲੋਂਦੀ ਨਹੀਂ ਮੱਝ, ਅਸੀਂ ਉਹ ਮੱਝ ਖਿਲਾਰ ਕੇ ਦੇਵਾਂਗੇ।
ਹੂੰ ਹੂੰ ਬਿਲਕੁਲ।
ਵੀ ਜਿੱਥੇ ਡਾਕਟਰ ਬਾਹਾਂ ਖੜੀਆਂ ਕਰ ਜਾਂਦੇ ਨਹੀਂ ਬਈ, ਉੱਥੇ ਸਾਨੂੰ ਦੱਸੇ ਵੀ ਆਹ ਝੋਟੀ ਨਹੀਂ ਖਲੋਂਦੀ, ਤੇ ਉਹ ਸਾਡਾ ਵੰਡ ਪਾਵੇ, ਫਿਰ ਅਸੀਂ ਖਿਲਾਰ ਕੇ ਦੇਵਾਂਗੇ ਉਹ ਝੋਟੀ।
ਹੂੰ ਜੀ। ਮਤਲਬ ਕਿ ਇੱਕ ਕਿਸੇ ਚੀਜ਼ ਦੇ ਲਈ ਮਤਲਬ ਕਿ ਦੇਸੀ ਇਕੱਲੀ ਇਕੱਲੀ ਚੀਜ਼ ਤੇ ਨਹੀਂ, ਪਰ ਇਹਦੇ 'ਚ ਮਤਲਬ ਕਿ ਦੇਸੀ ਜੜੀ ਬੂਟੀਆਂ ਪਹਿਲਾਂ ਹੀ ਪਾਈਆਂ ਹੋਈਆਂ ਨੇ।
ਹਾਂ, ਜੇ ਹੁਣ ਫਾਰਮੂਲਾ ਹੋਏ ਨੇ, ਫਾਰਮੂਲਾ ਹੀ ਚੀਜ਼ ਇਹ ਵਿਕਣ ਡਈ, ਫਾਰਮੂਲਾ ਕੋਈ ਸ਼ੋਅ ਨਹੀਂ ਆਪਦਾ ਕਰ ਸਕਦਾ।
ਬਿਲਕੁਲ ਬਿਲਕੁਲ।
ਇਹ ਰਾਏਕੋਟ ਤੋਂ ਕੋ ਆਉਂਦੀ ਹੈ, ਕੋ ਮੁੱਲਾਪੁਰ ਤੋਂ ਆਉਂਦੀ ਆ।
ਸੋ ਠੀਕ ਹੈ ਜੀ।
ਬੜੀਆਂ ਤਗੜੀਆਂ ਫਰਮਾਂ ਐ, ਉਹਨਾਂ ਆਪਦੀਆਂ ਜਗੜ ਬੂਟੀਆਂ ਪਾ ਕੇ ਤੇ ਬਣਾਈਆਂ। ਪਰ ਆਪਦਾ ਜੇ ਉਹ ਫਾਰਮੂਲਾ ਕੰਪਨੀ ਵਾਲੇ ਦੱਸ ਦਿੰਦੇ ਫਿਰ ਉਹਨਾਂ ਦੀ ਖਤਮ ਕਹਾਣੀ।
ਬਿਲਕੁਲ ਬਿਲਕੁਲ
ਕਿਉਂ ਫਿਰ ਇਹ ਪੱਟੀ ਸ਼ਹਿਰ 'ਚ ਵੀ ਵੰਡ ਬਣੀ ਆ।
ਬਿਲਕੁਲ ਬਿਲਕੁਲ
ਦੇਸੀ ਵੰਡ ਬਣਾਉਂਦੇ ਦਾ ਦੁੱਧ ਨਹੀਂ ਮਿਲਦਾ, ਉਹ ਡੰਗਰ ਵਾਈ ਖੋਰਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਆਪਦਾ ਵੀ ਦੇਸੀ ਵੰਡ ਕੋਈ ਬਣਾ ਕੇ ਵੇਖ ਲੇ, ਪਰ ਦੁੱਧ ਨਹੀਂ ਇੰਨਾ ਮਿਲੂਗਾ।
ਸਹੀ ਹੈ।
ਹਾਂ, ਆਪਾਂ ਤੇ ਇੰਨੀ ਦੇਨੇ ਗਰੰਟੀ ਵੀ ਡੰਗਰ ਕਾਲਾ ਹੋਊਗਾ।
ਅੱਛਾ। ਬਿਲਕੁਲ ਬਿਲਕੁਲ। ਇੱਕ ਪੰਸਾਰੀ ਫੀਡ ਉਹ ਵੀ ਆ ਜਾਊਗੀ, ਉਹਦਾ ਰੇਟ ਕੀ ਰਹੂਗਾ?
ਆਜੂ ਜੀ, ਆਈ ਨਹੀਂ ਜੀ। ਹਾਂਜੀ, ਉਹਦਾ ਰੇਟ ਵੀ ਇੰਨਾ ਜੀ, ਚੌਦਾਂ ਸੌ ਦਾ ਰੇਟ ਹੈ ਜੀ।
ਉਹਦਾ ਮੁੱਲ ਚੌਦਾਂ ਸੌ ਹੀ ਆ। ਠੀਕ ਹੈ ਜੀ।
ਹਾਂਜੀ,
ਚੌਦਾਂ ਸੌ ਦੋਸਤੋ ਉਸ ਪੰਸਾਰੀ ਫੀਡ ਦਾ ਜਿਹੜਾ ਰੇਟ ਰਹੂਗਾ।
ਹਾਂ।
ਤੇ ਜਿਹੜੀ ਇਹ ਸਰਵੋਤਮ ਕੁਆਲਿਟੀ ਦੀ ਤੁਹਾਨੂੰ ਇਹ ਆਪਾਂ ਦਿਖਾਤੀ ਹੈ ਜੀ, ਠੀਕ ਆ, ਇਹ ਵੀ ਤਕਰੀਬਨ ਚੌਦਾਂ ਸੌ ਰੁਪਈਆ ਹੈ ਜੀ, ਠੀਕ ਆ। ਤੇ ਬਿਲਕੁਲ ਬੈਲੈਂਸਡ ਫੀਡ ਹੈਗੀ ਆ। ਇੱਕ ਵਾਰੀ ਵਰਤ ਕੇ ਜ਼ਰੂਰ ਵੇਖੇ ਮੇਰਾ ਵੀਰ, ਕੋਈ ਦੋ ਗੱਟੇ ਲੈ ਜੇ, ਚਾਰ ਗੱਟੇ ਲੈ ਜੇ। ਪੱਟੀ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ ਜੀ। ਬਿਲਕੁਲ ਘੰਟੇ ਘਰ ਤੋਂ ਕੁੱਲਿਆਂ ਕੁੱਲੇ ਨੂੰ ਜਿਹੜੀ ਸੜਕ ਜਾਂਦੀ ਆ, ਗਿੱਲ ਹਸਪੀਟਲ ਆ ਬੱਚਿਆਂ ਵਾਲਾ, ਬਿਲਕੁਲ ਨਾਲ ਡਿਸਟ੍ਰੀਬਿਊਟਰ ਕਹਿ ਲਓ ਵੀ ਘੱਟੋ ਘੱਟ ਵੀ ਫੀਡ ਦੇ ਗੱਟੇ ਆ ਕੋਈ ਡੇਢ ਸੌ ਸੌ ਡੇਢ ਸੌ ਮਾਤਰਾ ਦੇ ਵਿੱਚ ਆਉਂਦਾ, ਜਿੰਨੀ ਕੁ ਲਾਗਤ ਆ, ਜਿੰਨੇ ਕੁ ਲੱਗ ਜਾਂਦੇ ਆ, ਉਹ ਫੇਰ ਜਿਹੜੇ ਬਿਲਕੁਲ ਉਸੇ ਆਰਡਰ ਤੇ ਜਿਹੜਾ ਦੋਸਤੋ ਘਰੇ ਜਿਹੜੇ ਇਹ ਗੱਟੇ ਆ ਇਹ ਪਹੁੰਚਦੇ ਆ, ਠੀਕ ਆ ਜੀ। ਸੋ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਆ, ਨੇੜੇ ਬੰਨੇ ਆ ਕੇ ਤੁਸੀਂ ਇੱਕ ਵਾਰੀ ਚੈੱਕ ਕਰੋ, ਵੇਖੋ ਕੀ ਇਹਦੇ 'ਚ ਪਾਇਆ ਹੈਗਾ। ਸੋ ਬੜੀ ਤਸੱਲੀ ਦੇ ਨਾਲ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਮਿਸ਼ਰਣ ਬਰੀਕ ਵੇਖ ਸਕਦੇ ਹੋ, ਮੋਟਾ ਮਿਸ਼ਰਣ ਵੇਖ ਸਕਦੇ ਜੇ, ਆਹ ਦੇਖੋ ਜੀ, ਠੀਕ ਆ। ਸੋ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ ਜਸਬੀਰ ਸਿੰਘ ਜੀ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।